ਹਾਂਜੀ ਦੋਸਤੋ, ਤੁਹਾਡੇ ਵਾਸਤੇ ਲੈ ਕੇ ਆਏ ਹਾਂ ਇੱਕ ਨਵੀਂ ਵੀਡੀਓ ਜੋ ਕਿ AI ਨਾਲ ਬਣਾਈ ਹੋਈ ਆ, ਜਿੱਥੇ Gabbar ਜਵਾਨੀ ਵੇਲੇ ਤੇ ਹੁਣ ਬੁਢਾਪੇ ਵੇਲੇ ਦੀ ਫੋਟੋ। ਇਹ ਤੁਸੀਂ ਦੇਖ ਸਕਦੇ ਹੋ ਠਾਕੁਰ, ਤੇ ਹੁਣ ਠਾਕੁਰ ਜਵਾਨ ਦੀ ਫੋਟੋ ਆਊਗੀ। ਇਹ ਆਹ ਦੇਖੋ, ਇਹ ਜਵਾਨੀ ਵੇਲੇ ਦੀ, ਬੁਢਾਪੇ ਵੇਲੇ ਦੀ ਇੱਕੋ ਹੀ ਬੰਦੇ ਆ। ਇਹ AI ਨਾਲ ਬਣਾਈ ਹੋਈ ਆ ਕਿ ਜਵਾਨ ਤੇ ਬੁਢਾਪੇ, ਤੁਸੀਂ ਦੇਖੋ ਕਿੰਨਾ ਫਰਕ ਆ। ਟਾਈਮ ਇੱਕੋ ਜਿਹਾ ਨਹੀਂ ਰਹਿੰਦਾ। ਦੇਖੋ, ਜੇਲਰ ਬਣਿਆ ਸੀ ਜਿਹੜਾ, ਇਹ ਜਵਾਨੀ ਵੇਲੇ ਦਾ, ਹੁਣ ਬੁਢਾਪੇ ਵੇਲੇ ਦਾ ਦੇਖੋ। ਓਏ ਹੋਏ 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 ਹੋਏ, ਇਹ AI ਨਾਲ ਬਣਾਈ ਆ। ਜਵਾਨੀ ਵੇਲੇ ਦੀ ਫੋਟੋ ਤੇ ਬੁਢਾਪੇ ਦੀ ਫੋਟੋ ਨੂੰ ਇਕੱਠੇ ਕਰਕੇ ਵੀਡੀਓ ਬਣਾਈ ਗਈ ਹੈ। ਇਹ ਸਿਰਫ ਤੁਹਾਡੇ ਕਰਕੇ ਬਣਾਈ ਗਈ ਆ। ਇਹ ਤੁਸੀਂ ਦੇਖੋ ਸਲਮਾਨ ਖਾਨ ਦੇ ਫਾਦਰ ਸਾਹਿਬ, ਇਹ ਬੁਢਾਪੇ ਸਲੀਮ ਸਾਹਿਬ, ਜੋ ਕਿ ਹੁਣ ਵੇਲੇ ਦੀ ਤੇ ਜਵਾਨੀ ਵੇਲੇ ਦੀ। ਓਏ ਹੋਏ, ਇਹ ਸਿਰਫ ਤੁਹਾਡੇ ਵਾਸਤੇ ਵੀਡੀਓ ਬਣਾਈ ਗਈ ਹੈ। ਜੇ ਤੁਸੀਂ ਇੱਦਾਂ ਦੀ ਵੀਡੀਓ ਹੋਰ ਦੇਖਣੀ ਆ ਤਾਂ ਤੁਸੀਂ ਇਸ ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਇੱਦਾਂ ਦੀ ਵੀਡੀਓ ਅਸੀਂ ਹੋਰ ਲੈ ਕੇ ਆਵਾਂਗੇ। ਜੇ ਤੁਹਾਨੂੰ ਵਧੀਆ ਲੱਗੀਆਂ ਤਾਂ ਤੁਸੀਂ ਲਾਈਕ ਕਰ ਦੋਗੇ, ਸਾਨੂੰ ਸਮਝ ਆਇਆ ਕਿ ਵਧੀਆ ਲੱਗੀਆਂ। ਜੇ ਤੁਸੀਂ ਇੱਦਾਂ ਦੀ ਵੀਡੀਓ ਦੇਖਣੀ ਤਾਂ ਸਬਸਕ੍ਰਾਈਬ ਕਰ ਦਿਓ ਕਿ ਨੋਟੀਫਿਕੇਸ਼ਨ ਤੁਹਾਨੂੰ ਪਹਿਲਾਂ ਆ ਜਾਊਗਾ। ਤੁਸੀਂ ਦੇਖੋ, ਅੱਗੇ ਅੱਗੇ ਹੋਰ ਕਲਾਕਾਰ ਆਉਣਗੇ। ਆਹ ਦੇਖੋ Hema Malini, ਇਹ ਜਵਾਨੀ ਵੇਲੇ ਦੀ ਫੋਟੋ ਆਹ, ਹੁਣ ਦੀ ਵੇਲੇ ਦੇਖੋ ਬੁਢਾਪੇ ਦੀ ਦੇਖੋ। ਓਏ ਹੋਏ ਹੋਏ, ਇਹੀ ਹਾਲ ਇੱਕ ਦਿਨ ਆਪਣਾ ਵੀ ਹੋਣਾ ਵਾ। ਜਵਾਨ ਹੋ, ਜੇ ਤੁਸੀਂ ਜਵਾਨੀ ਦੇ ਵੇਲੇ ਦੇਖ ਰਹੇ ਹੋ ਤਾਂ ਸਮਝ ਲਓ ਬੁਢਾਪਾ ਜਦੋਂ ਆਉਣਾ ਵਾ, ਉਦੋਂ ਯਾਦ ਕਰੋਗੇ ਇੱਦਾਂ ਦੀ ਚੀਜ਼ਾਂ ਨੂੰ। ਹੁਣ ਆਹ ਦੇਖੋ, ਕਈ ਤਾਂ ਜਵਾਨੀ ਜਿਹੜੇ ਹੁਣ ਦੇਖੇ ਆਪਾਂ ਬੁਢਾਪੇ 'ਚ, ਜਵਾਨੀ ਵੇਲੇ ਦੇ ਪਛਾਣ 'ਚ ਵੀ ਨਹੀਂ ਆਉਂਦੇ ਹੈਗੇ। ਕਿਆ ਬਾਤ ਹੈ, AI ਨੇ ਤਾਂ ਦੁਨੀਆ ਬਦਲਤੀ। ਇਹ ਤੁਹਾਡੇ ਵਾਸਤੇ ਵੀਡੀਓ ਬਣਾਈ ਆ ਤੇ ਵੀਡੀਓ ਬਣਾਈ ਬੜੀ ਦਮਦਾਰ ਆ। ਦੇਖੋ, ਪੂਰੀ ਮਿਹਨਤ ਲਾ ਕੇ। ਅੱਧੇ ਹੀਰੋਆਂ ਨੂੰ ਤਾਂ ਮੈਂ ਜਾਣਦਾ ਨਹੀਂ ਹੈਗਾ, ਬਾਕੀ ਨਾਂ ਤਾਂ ਮੈਨੂੰ ਪਤਾ ਨਹੀਂ, ਪਰ ਤੁਸੀਂ ਤਾਂ ਆਹ ਦੇਖੋ, ਆਹ Dalvinder ਆਪਣਾ ਜਵਾਨੀ ਵੇਲੇ ਦੀ, ਹੁਣ ਬੁਢਾਪੇ ਵੇਲੇ ਆਉਗੀ, ਦੇਖਿਓ। ਆਹ ਦੇਖੋ, ਓਏ ਹੋਏ ਹੋਏ ਹੋਏ, ਦੇਖ ਕੇ ਹੈਰਾਨ ਹੁੰਦਾ ਬੰਦਾ, ਦੇਖ ਕੇ ਹੈਰਾਨ ਹੁੰਦਾ। ਦੇਖੋ ਜਵਾਨੀ ਵੇਲੇ ਦੀ ਤੇ ਬੁਢਾਪੇ ਵੇਲੇ ਦੀ, ਓਏ ਹੋਏ, ਇੱਕੋ ਹੀ ਬੰਦਾ ਵਾ, ਇੱਕੋ ਹੀ। ਜਇਆ ਬੱਚਨ, ਜਇਆ ਬੱਚਨ ਦੀ ਹੁਣ ਆਊਗੀ, ਬੁਢਾਪੇ ਵੇਲੇ ਦੀ ਆਊਗੀ। ਓਏ ਹੋਏ ਹੋਏ, ਦੇਖੋ ਕਿੰਨਾ ਫਰਕ ਆ ਜ਼ਮੀਨ ਆਸਮਾਨ ਦਾ, ਕਿੰਨਾ ਫਰਕ ਆ। AI ਨੇ ਤਾਂ ਨਾ ਇਹ ਰੂਲ। Amitabh Bachchan ਦੇਖੋ, ਬੁਢਾਪੇ ਦੇ ਵੇਲੇ ਆਊਗਾ ਹੁਣ। ਓਏ ਹੋਏ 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 ਹੋਏ, ਕਿਆ ਬਾਤ ਹੈ। ਦੇਖੋ ਜੱਫੀਆਂ ਪਾਉਂਦੇ ਵੀ ਦਿਖਾਉਂਦੇ ਵੀਡੀਓ ਨੂੰ। ਬਸ ਜੇ ਤੁਸੀਂ ਨਾ ਪੂਰੀ ਵੀਡੀਓ ਦੇਖ ਲਈ ਤਾਂ ਲਾਈਕ ਜ਼ਰੂਰ ਕਰਕੇ ਜਾਇਓ, ਮੇਰੀ ਮਿਹਨਤ ਨੂੰ ਫਲ ਦੇ ਕੇ ਜਾਇਓ, ਠੀਕ ਆ? ਤੇ ਸਬਸਕ੍ਰਾਈਬ ਕਰ ਦਿਓ।